ਯਾਰ, ਮੇਰੀ ਇੱਕੋ ਹੀ ਬੇਨਤੀ ਸਾਰਿਆਂ ਨੂੰ, ਹੱਥ ਜੋੜ ਕੇ, ਯਾਰ ਕੁਛ ਨਹੀਂ ਹੋਇਆ ਵੀ ਯਾਰ, ਇਹ ਫੈਸਲੇ ਬੜੇ ਲੰਮੇ ਕਿਉਂ ਕਰ ਰਹੇ ਜੀ? ਇਹ ਸਾਰੇ ਪੈ ਗਏ ਆ, ਬੈਠੋ ਯਾਰ, ਮੇਰੀ ਗੱਲ ਸੁਣੋ, ਸਾਰੇ ਬੈਠੋ ਯਾਰ ਪਿੱਛੇ ਯਾਰ। ਮੇਰਾ
ਮੇਰੀ ਬੇਨਤੀ ਹੈ, ਐਮਪੀ ਸਾਹਿਬ ਬੇਨਤੀ ਕਰ ਰਹੇ ਹੈ। ਰੰਧਾਵਾ ਸਾਹਿਬ, ਸੁਖਰਾਜ ਜੀ, ਸੁਖਰਾਜ ਜੀ, ਬੈਠੋ, ਬੈਠੋ, ਕੋਈ ਗੱਲ ਨਹੀਂ। ਹਜੇ ਚਰਚਾ ਸ਼ੁਰੂ ਹੋਈ ਹੈ, ਹਜੇ ਚਰਚਾ ਸ਼ੁਰੂ ਹੋਈ ਹੈ, ਸਾਰਿਆਂ ਨੂੰ ਬੋਲਣ ਦਾ ਮੌਕਾ ਮਿਲੂਗਾ। ਜਦੋਂ ਐਮਪੀ ਸਾਹਿਬ ਨੇ ਸਭ ਨੂੰ ਬੇਨਤੀ ਕੀਤੀ ਹੈ, ਮੈਂਬਰ ਪਾਰਲੀਮੈਂਟ ਨੇ, ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ।
ਦੇਖੋ, ਇਹ ਸਾਂਝਾ ਸ਼ਹਿਰ ਆ, ਪਵਿੱਤਰ ਸ਼ਹਿਰ ਆ, ਇੱਥੇ ਸਾਰਿਆਂ ਦਾ ਸਤਿਕਾਰ ਆ। ਸਿੱਖ ਵੀ ਹੋਣੇ ਜ਼ਰੂਰੀ ਆ, ਹਿੰਦੂ ਵੀ ਹੋਣੇ ਜ਼ਰੂਰੀ, ਕੋਈ ਬੈਠੇ ਪਾਰਟੀ ਦਾ ਬੈਠ ਰਿਹਾ। ਤੁਸੀਂ ਆਪਣੀ ਗੱਲ ਕਰ ਲਓ, ਕਿਹੜੀ ਗੱਲ ਹੈ ਯਾਰ? ਇਹ ਪਾਰਟੀ ਦਾ ਪਾਰਟੀ ਦਾ ਬੈਠ ਰਿਹਾ, ਪਾਰਟੀ ਦਾ ਨਹੀਂ ਸੁਣੋ। ਹਾਂ, ਆਓ ਬੇਟਾ।
ਕਾਂਗਰਸ ਪਾਰਟੀ ਦੇ ਵਿੱਚ ਨਹੀਂ ਮੁੱਕ ਰਿਹਾ ਏ ਕਾਟੋ ਕਲੇਸ਼। ਹੁਣ ਅੰਮ੍ਰਿਤਸਰ ਦੇ ਵਿੱਚ ਚੱਲ ਰਹੀ ਮੀਟਿੰਗ ਦੇ ਦੌਰਾਨ ਕਾਂਗਰਸ ਦੇ ਦੋ ਵੱਡੇ ਆਗੂਆਂ ਦੇ ਵਰਕਰ ਹੋਏ ਆਹਮਣੋ ਸਾਹਮਣੇ। ਮੀਟਿੰਗ ਦੇ ਵਿੱਚੋਂ ਹੋਇਆ ਰੱਜ ਕੇ ਹੰਗਾਮਾ। ਤੁਹਾਨੂੰ ਦੱਸਦੇ ਕਿ ਦਿਨੋ ਦਿਨ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਵੱਧਦਾ ਜਾ ਰਿਹਾ ਹੈ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਕਾਂਗਰਸ ਲੀਡਰਸ਼ਿਪ ਦੀ ਵਰਕਰਾਂ ਦੇ ਨਾਲ ਮੀਟਿੰਗ ਸੀ, ਜਿਸ ਦੇ ਵਿੱਚ ਪੰਜਾਬ ਇੰਚਾਰਜ ਦਵਿੰਦਰ ਯਾਦਵ ਵੀ ਪਹੁੰਚੇ ਹੋਏ ਸੀ ਤੇ ਐਮਪੀ ਗੁਰਜੀਤ ਔਜਲਾ ਵੀ ਤੇ ਸਾਬਕਾ ਡਿਪਟੀ ਸੀਐਮ ਓਪੀ ਸੋਨੀ ਵੀ ਪਹੁੰਚੇ ਹੋਏ ਸੀ। ਤਾਂ ਜਦੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਸੀ ਤਾਂ ਐਮਪੀ ਦੀ ਸੀਟ ਨੂੰ ਲੈ ਕੇ ਹੰਗਾਮਾ ਹੋ ਗਿਆ। ਸਾਬਕਾ ਡਿਪਟੀ ਓਪੀ ਸੋਨੀ ਦੇ ਵਰਕਰ ਕਹਿਣ ਲੱਗ ਪਏ ਕਿ ਇਹ ਸੀਟ ਓਪੀ ਸੋਨੀ ਨੂੰ ਦਿੱਤੀ ਜਾਵੇ, ਜਦਕਿ ਗੁਰਜੀਤ ਔਜਲਾ ਦੇ ਸਮਰਥਕ ਕਹਿਣ ਲੱਗ ਪਏ ਕਿ ਇਹ ਸੀਟ ਗੁਰਜੀਤ ਔਜਲਾ ਨੂੰ ਦਿੱਤੀ ਜਾਵੇ ਤੇ ਹੰਗਾਮਾ ਇੰਨਾ ਵੱਧ ਗਿਆ ਕਿ ਦੋਵੇਂ ਆਗੂਆਂ ਦੇ ਸਮਰਥਕ ਇੱਕ ਦੂਸਰੇ ਦੇ ਆਗੂਆਂ ਦੇ ਖਿਲਾਫ ਨਾਅਰੇਬਾਜ਼ੀ ਕਰਨ ਲੱਗ ਪਏ। ਤੁਹਾਨੂੰ ਦੱਸਦੇ ਕਿ ਇਸ ਤੋਂ ਪਹਿਲਾਂ ਨਵਾਂ ਸ਼ਹਿਰ ਦੇ ਵਿੱਚ ਵੀ ਜਦੋਂ ਮੀਟਿੰਗ ਚੱਲ ਰਹੀ ਸੀ, ਉਦੋਂ ਵੀ ਹੰਗਾਮਾ ਦੇਖਣ ਨੂੰ ਮਿਲਿਆ ਸੀ। ਉਦੋਂ ਵੀ ਐਮਪੀ ਦੀ ਸੀਟ ਨੂੰ ਲੈ ਕੇ ਵਰਕਰ ਇੱਕ ਦੂਸਰੇ ਦੇ ਖਿਲਾਫ ਨਾਅਰੇਬਾਜ਼ੀ ਕਰਨ ਲੱਗ ਪਏ ਸੀ। ਹੁਣ ਅੰਮ੍ਰਿਤਸਰ ਦੇ ਵਿੱਚ ਵੀ ਇਹ ਕਾਟੋ ਕਲੇਸ਼ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਐਮਪੀ ਦੀ ਸੀਟ ਨੂੰ ਲੈ ਕੇ ਕਾਂਗਰਸੀ ਆਗੂਆਂ ਦੇ ਵਰਕਰ ਆਹਮਣੋ ਸਾਹਮਣੇ ਹੋ ਗਏ।
ਅੱਜ ਜਿਹੜੀ ਗੱਲ ਮੈਂ ਅੱਜ ਜਿਹੜੀ ਗੱਲ ਮੈਂ ਰੱਖੀ ਆ ਕਾਂਗਰਸ ਹਾਈ ਕਮਾਂਡ ਅੱਗੇ, ਮੈਂ ਦੋ ਮੁੱਖ ਮੰਗਾਂ ਰੱਖੀਆਂ ਸੀ, ਕਿਉਂਕਿ ਮੈਂ ਦੋ ਮੁੱਖ ਮੰਗਾਂ ਇਹ ਰੱਖਿਆ ਕਿ ਦੋ ਮੁੱਖ ਮੰਗਾਂ ਮੈਂ ਇਹ ਰੱਖੀਆਂ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ ਮੈਂਬਰ ਪਾਰਲੀਮੈਂਟ ਦੀ, ਅਸੀਂ ਕਾਂਗਰਸ ਪਾਰਟੀ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੋਂ ਪਰਹੇਜ਼ ਕਰੇ, ਕਿਉਂਕਿ ਅੱਜ ਬੜੀ ਵੱਡੀ ਐਂਟੀ ਇਨਕੰਬੈਂਸੀ ਢਾਈ ਸਾਲਾਂ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਪੰਜਾਬ ਵਿੱਚ ਚੱਲ ਰਹੀ ਹੈ। ਤੇ ਮੈਂ ਯਾਦਵ ਜੀ ਨੂੰ ਬੇਨਤੀ ਕੀਤੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੋਂ ਪਰਹੇਜ਼ ਕਰੀਏ, ਕਿਉਂਕਿ ਅੱਜ ਬਹੁਤ ਵੱਡਾ ਜਿਹੜਾ ਆਕਰੋਸ਼ ਹੈ ਇੱਕ ਆਕਰੋਸ਼ ਦੀ ਲਹਿਰ ਜਿਹੜੀ ਪੰਜਾਬ ਦੀ ਜਨਤਾ 'ਚ ਹੈ, ਉਹਦਾ ਖਮਿਆਜਾ ਸਾਨੂੰ ਇਹਨਾਂ ਨਾਲ ਭਾਈਵਾਲੀ ਦੇ ਰੂਪ ਵਿੱਚ ਭੁਗਤਣਾ ਪੈ ਰਿਹਾ। ਔਰ ਅਗਰ ਢਾਈਆਂ ਸਾਲਾਂ ਬਾਅਦ ਦੋ ਹਜ਼ਾਰ ਸਤਾਈ 'ਚ ਜਦੋਂ ਅਸੀਂ ਜਨਤਾ ਦੀ ਕਚਹਿਰੀ 'ਚ ਜਾਵਾਂਗੇ ਤੇ ਇਹਨਾਂ ਦੀ ਐਂਟੀ ਇਨਕੰਬੈਂਸੀ ਔਰ ਜਿੰਨਾ ਲੋਕਾਂ ਦਾ ਆਕਰੋਸ਼ ਜਾਂ ਲੋਕਾਂ ਦਾ ਵਿਦਰੋਹ ਇਹਨਾਂ ਖਿਲਾਫ ਚੱਲ ਰਿਹਾ, ਉਹ ਸਾਨੂੰ ਦੋ ਹਜ਼ਾਰ ਸਤਾਈ ਦੀ ਚੀਜ਼ ਵਿਧਾਨ ਸਭਾ ਇਲੈਕਸ਼ਨ 'ਚ ਭੁਗਤਣਾ ਪੈ ਸਕਦਾ। ਸੋ ਮੈਂ ਬੇਨਤੀ ਕੀਤੀ ਕਿ ਅਗਰ ਪੰਜਾਬ 'ਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕਾਂਗਰਸ ਪਾਰਟੀ ਇਕੱਲਿਆਂ ਲੜਦੀ ਹੈ ਤੇ ਮੈਨੂੰ ਯਕੀਨ ਹੈ ਉਹ ਤੋਂ ਵੀ ਅੱਠ ਨੌ ਦਸ ਸੀਟਾਂ ਤੇ ਅਸੀਂ ਜੇਤੂ ਹੋਵਾਂਗੇ। ਔਰ ਸੱਤ ਨਾਲ ਸੱਤ ਅਗਰ ਕਿਤੇ ਤੇ ਆਪਾਂ ਇਹਨਾਂ ਨਾਲ ਖਲੋ ਕੇ ਭਾਈਵਾਲੀ ਕਰਦੇ ਹਾਂ ਤੇ ਉਹਦਾ ਕਿਤੇ ਵੀ ਨਿਤਾਰਾ ਨਹੀਂ ਆਇਆ। ਇਹੋ ਬੇਨਤੀ ਮੈਂ ਉਹਨਾਂ ਦੇ ਅੱਗੇ ਰੱਖੀ।
ਪਰ ਤੁਸੀਂ OP ਸੋਨੀ ਦੇ ਨਾਮ ਨੂੰ ਵੀ ਰਿਕਮੈਂਡ ਕੀਤਾ ਕਿ ਉਹਨਾਂ ਨੂੰ ਟਿਕਟ,
ਮੈਂ ਕਿਸੇ ਲੀਡਰ ਦੇ ਨਾਂ ਨੂੰ ਰਿਕਮੈਂਡ ਨਹੀਂ ਕੀਤਾ ਰਾਜੀਵ ਜੀ, ਮੈਂ ਖੁੱਲੀ ਚਰਚਾ ਸੀ। ਵੇਖੋ, ਅੱਜ ਜੋ ਮਾਹੌਲ ਭਾਰਤ ਵਿੱਚ ਬਣ ਰਿਹਾ ਜਾਂ ਭਾਰਤ ਵਿੱਚ ਬਣਿਆ, ਕਾਂਗਰਸ ਪਾਰਟੀ ਬੇਸ਼ੱਕ ਇੱਕ ਸੈਕੂਲਰ ਪਾਰਟੀ ਹੈ, ਮੈਂ ਤੀਹ ਸਾਲ ਤੋਂ ਪਾਰਟੀ ਨਾਲ ਜੁੜਿਆ। ਅੱਜ ਪਾਰਟੀ ਯੂਥ ਕਾਂਗਰਸ ਤੋਂ ਲੈ ਕੇ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅੱਜ ਮੈਂ
ਲੇਕਿਨ ਗੁਰਜੀਤ ਔਜਲਾ ਬਾਅਦ 'ਚ ਕਹਿੰਦੇ ਵੀ ਨਜ਼ਰ ਆਏ ਕਿ ਅਸੀਂ ਸੈਕੂਲਰ ਹਾਂ, ਇਹ ਫਿਰ ਉਹਨਾਂ ਨੂੰ ਕਿਉਂ ਕਹਿਣ ਦੀ ਲੋੜ ਪਈ?
ਬਿਲਕੁਲ ਜੀ, ਮੈਂ ਖੁਦ ਮੈਂ ਖੁਦ ਸੈਕੂਲਰ, ਲੇਕਿਨ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਤੁਹਾਨੂੰ ਅੱਜ ਚਾਹਣਾ, ਤੁਸੀਂ ਤੇ ਮੇਰੇ ਆਪ ਭਰਾ ਦੀ ਰਹੀ। ਅੱਜ ਪੂਰੇ ਭਾਰਤ ਵਿੱਚ ਰਾਮ ਮੰਦਿਰ ਅਯੋਧਿਆ ਸਾਡੇ ਰਾਮ ਲੱਲਾ ਜੀ ਦਾ ਮੰਦਿਰ ਬਣ ਰਿਹਾ ਔਰ ਪੂਰੇ ਭਾਰਤ ਵਿੱਚ ਇਹਦੇ ਚ ਇਹ ਨਹੀਂ ਕਿ ਦੇਖੋ ਮੈਂ ਇੱਕ ਸਿੱਖ ਪਰਿਵਾਰ ਨਾਲ, ਲੇਕਿਨ ਇੱਕ ਹਿੰਦੂ ਜਿੰਨੀ ਸ਼ਰਧਾ ਇੱਕ ਹਿੰਦੂ ਪਰਿਵਾਰ ਨੂੰ, ਉਸ ਤੋਂ ਬਾਅਦ ਸ਼ਰਧਾ ਨਾਲ ਮੈਂ ਇਸ ਤਿਉਹਾਰ ਨੂੰ ਮਨਵਾਇਆ ਤੇ ਅੱਜ ਤੱਕ ਮਨਾ ਰਿਹਾ। ਉਹਦੇ ਬਾਵਜੂਦ ਮੈਂ ਆਪਣੀ ਭਾਵਨਾ ਰੱਖੀ ਕਿ ਅੱਜ ਇੱਕ ਸਿੱਖ ਹੋਣ ਦੇ ਨਾਤੇ ਮੈਂ ਆਪਣੀ ਭਾਵਨਾ ਰੱਖੀ ਕਿ ਅੱਜ ਪੂਰੇ ਭਾਰਤ ਵਿੱਚ, ਪੂਰੇ ਭਾਰਤ ਵਿੱਚ ਗੱਲ ਨਹੀਂ ਕਰਾਂ ਮੈਂ, ਪੂਰੀ ਦੁਨੀਆ ਵਿੱਚ ਰਾਮ ਲੱਲਾ ਜੀ ਦਾ ਅਯੋਧਿਆ ਮੰਦਿਰ ਦਾ ਨਿਰਮਾਣ ਹੋ ਰਿਹਾ, ਪੂਰਾ ਇਹ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਔਰ ਜੇਕਰ ਭਾਰਤੀ ਜਨਤਾ ਪਾਰਟੀ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਧਿਆਨ ਵਿੱਚ ਰੱਖਦਾ ਕਿ ਅੱਜ ਕਿਹੜਾ ਮਾਹੌਲ ਚੱਲ ਰਿਹਾ, ਕਿਸ ਤਰ੍ਹਾਂ ਦੀ ਲੋਕਾਂ ਵਿੱਚ ਇਹ ਮੈਸੇਜ ਜਾਵੇ ਕਿ ਅੱਜ ਤੇ ਉਹਦੇ ਹਿਸਾਬ ਨਾਲ ਕਿਹੜਾ ਕੈਂਡੀਡੇਟ ਉਤਾਰਿਆ ਜਾਏ, ਉਹੀ ਹੀ ਮੇਰੇ ਮਨ 'ਚ ਜੋ ਮਨਸ਼ਾ ਆਈ, ਮੈਂ ਕਾਂਗਰਸ ਹਾਈ ਕਮਾਂਡ ਜਾਂ ਯਾਦਵ ਜੀ ਅੱਗੇ ਤੇ ਉਹਨਾਂ ਦੇ।
ਪਰ ਕੁੱਲ ਮਿਲਾ ਕੇ ਤੁਹਾਡੇ ਕਹਿਣ ਦਾ ਫਿਰ ਮਤਲਬ ਇਹੀ ਸੀ ਨਾ ਕਿ ਅੰਮ੍ਰਿਤਸਰ ਤੋਂ ਕਿਸੇ ਹਿੰਦੂ ਕੈਂਡੀਡੇਟ ਨੂੰ ਟਿਕਟ।
ਬਿਲਕੁਲ ਜੀ, ਮੈਂ ਗੱਲ ਕੀਤੀ ਬੇਸ਼ੱਕ ਬਿਲਕੁਲ ਖੁੱਲੇ ਮੰਚ ਤੋਂ ਸਾਰੇ ਸਾਰੇ ਪ- ਬੜੇ ਪੰਡਾਲ 'ਚ ਮੈਂ ਗੱਲ ਕੀਤੀ ਕਿ ਜੇਕਰ ਅੱਜ ਦੇ ਮਾਹੌਲ ਵਿੱਚ ਜੋ ਅੱਜ ਪੰਜ- ਭਾਰਤ ਵਿੱਚ ਜਿਹੜੀ ਲਹਿਰ ਚੱਲ ਰਹੀ ਹੈ, ਅਗਰ ਕਿਸੇ ਹਿੰਦੂ ਕੈਂਡੀਡੇਟ ਨੂੰ ਇੱਥੋਂ ਅੰਮ੍ਰਿਤਸਰ ਟਿਕਟ ਦਿੱਤੀ ਜਾਂਦੀ ਹੈ ਤੇ ਹੋ ਸਕਦਾ ਉਹ ਵੱਡੇ ਮਾਰਜਨ ਨਾਲ ਇੱਥੋਂ ਜਿੱਤੇ।
ਉਹਦਾ ਵਿਰੋਧ ਨਾਰਾਜ਼ ਨਜ਼ਰ ਆ ਰਹੇ ਆ।
ਇੱਕ ਮਿੰਟ, ਚੋਪੜਾ ਜੀ, ਫਿਰ ਇੱਥੇ ਪਿੰਡਾਂ ਦਾ ਵੋਟ ਬੈਂਕ ਨਹੀਂ ਖਰਾਬ ਹੋਏਗਾ ਉੱਥੇ ਸੀਟ 'ਚ?
ਦੇਖੋ ਪਿੰਡਾਂ ਦੀ ਜੀ, ਦੇਖੋ ਮੈਂ ਇੱਕ ਨਿਮਾਣਾ ਜਿਹਾ ਵਰਕਰ ਹਾਂ, ਮੇਰੇ ਮਨ ਦੀ ਜੋ ਮਨਸ਼ਾ ਸੀ, ਦੇਖੋ ਮੈਂ ਇੱਕ ਨਿਮਾਣਾ ਜਿਹਾ ਵਰਕਰ, ਮੇਰੇ ਮਨ ਦੀ ਮਨਸ਼ਾ ਸੀ ਜੋ ਮੈਂ ਵੀ, ਹੋ ਸਕਦਾ ਕਿਸੇ ਨੂੰ ਗੱਲ ਮੇਰੀ ਚੰਗੀ ਲੱਗੇ, ਕਿਸੇ ਨੂੰ ਨਾ ਲੱਗੇ। ਇਹ ਤੇ ਵੇਖੋ ਕਿਸੇ ਵੀ ਜੇਕਰ ਹੋ ਸਕਦਾ ਯਾਦਵ ਜੀ ਸਟੇਜ ਤੋਂ ਕੋਈ ਗੱਲ ਕਰਨ, ਉਹ ਵੀ ਹੋ ਸਕਦਾ ਕਿਸੇ ਲੀਡਰ ਨੂੰ ਚੰਗੀ ਨਾ ਲੱਗੇ, ਕਿਸੇ ਸੀਨੀਅਰ ਲੀਡਰ ਨੂੰ ਚੰਗੀ ਲੱਗੇ, ਕਿਸੇ ਵਰਕਰ ਨੂੰ ਚੰਗੀ, ਲੇਕਿਨ ਮੇਰੇ ਮਨ ਦੀ ਜੋ ਭਾਵਨਾ ਸੀ ਉਹ ਮੈਂ ਨਹੀਂ ਚੁੱਭੀ ਨਹੀਂ।
ਤੁਹਾਡੀ ਗੱਲ ਕਿਹਨੂੰ ਚੁੱਭੀ ਅੰਦਰ?
ਦੇਖੋ ਹੋ ਸਕਦਾ ਮੈਂ ਕਹਿ ਰਿਹਾ ਵੀ ਹੋ ਸਕਦਾ ਕਿਸੇ ਦੇ ਕੋਈ ਸਮਰਥਕ ਹੋਣ, ਮੈਂ ਕਿਸੇ ਮੈਂ ਬਗੈਰ ਕਿਸੇ ਲੀਡਰ ਤੋਂ, ਬਗੈਰ ਕਿਸੇ ਨਾਂ ਲਿਆ ਤੋਂ ਇਸ ਗੱਲ ਤੋਂ ਗੁਰੇਜ਼ ਕੀਤਾ, ਨਾ ਮੈਂ ਕਿਸੇ ਲੀਡਰ ਦੀ ਪੈਰਵੀ ਕੀਤੀ ਔਰ ਨਾ ਮੈਂ ਕਿਸੇ ਲੀਡਰ ਦੀ ਗੱਲ ਕੀਤੀ।
ਮਤਲਬ ਤੁਸੀਂ ਅ, ਜੋ ਮੌਜੂਦਾ ਮਾਹੌਲ ਦੇ ਮੁਤਾਬਕ ਕਿਹਾ ਕਿ ਹਿੰਦੂ ਕੈਂਡੀਡੇਟ
ਬਿਲਕੁਲ। ਮੈਂ ਵੇਖੋ ਉਹਨਾਂ ਖੁੱਲੀ ਚਰਚਾ ਦੇ ਮਾਹੌਲ ਮਾਹੌਲ ਦੇ ਅਨੁਸਾਰ ਉਹਨਾਂ ਨੇ ਸਾਡੇ ਕੋਲ ਇੱਕ ਦੱਸਿਆ ਕਿ ਤੁਸੀਂ ਦੱਸੋ ਕਿ ਮੈਂ ਇੱਕ ਵੇਖੋ ਮੌਜੂਦਾ ਪਾਰਸ਼ਦ ਵੀ ਆ, ਮੇਰੇ ਪ- ਧਰਮ ਪਤਨੀ, ਮੈਂ ਪੰਦਰਾਂ ਹਜ਼ਾਰ ਬੰਦੇ ਦੀ ਨੁਮਾਇੰਦਗੀ ਕਰਦਾ, ਮੌਜੂਦਾ ਮੇਰੀ ਇਸ ਵੇਲੇ ਮੇਰੀ ਧਰਮ ਪਤਨੀ ਜਿਹੜੀ ਮੌਜੂਦਾ ਕੌਂਸਲ ਵੀ ਨੇ।
ਲਾਈਵ।
ਸੋ ਮੇਰੇ ਮਨ ਦੀ ਜਿਹੜੀ ਭਾਵਨਾ ਸੀ ਅੱਜ ਦਾ ਮਾਹੌਲ ਵੇਖ ਕੇ ਉਹ ਖੁੱਲੀ ਚਰਚਾ 'ਚ ਮੈਂ ਯਾਦਵ ਜੀ ਅੱਗੇ ਰੱਖੀ।